ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਬਾਈ ਜੀ ਤੁਹਾਡਾ ਫਿਰ ਤੋਂ ਆਪਣੇ numberdar dairy farm ਤੇ। ਤਾਂ ਬਾਈ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕੀਤੀ ਹੈਗੀ ਆਪਣੀ ਪਿੰਡ ਫੂਲ ਤੋਂ, ਜਿੱਥੇ ਬਾਈ ਜੀ ਬਾਈ ਕੋਲ ਇੱਕ ਅਫਸਰ ਝੋਟੀ ਵਿਕਾਊ ਹੈਗੀ। ਕੱਦ ਕਾਠ ਤੇ ਵੇਲ ਦੀ ਲੰਬਾਈ ਮਿੱਤਰੋ ਤੁਸੀਂ ਚੈੱਕ ਕਰ ਸਕਦੇ ਹੋ ਇੱਥੋਂ ਹੀ, ਤੇ ਬਾਕੀ ਜਾ ਜਾਣ ਕੇ ਤੁਹਾਨੂੰ ਮਾਲਕਾਂ ਕੋਲੋਂ ਇਸੇ ਵੀਡੀਓ ਸਾਂਝੀ ਕਰਾਵਾਂਗੇ। ਪਹਿਲਾਂ ਉਮੀਦ ਕਰਦੇ ਹਾਂ ਬਾਈ ਜੀ ਜਿਹੜੇ ਵੀਰ ਆਪਣੇ ਨੰਬਰਦਾਰ ਡੇਅਰੀ ਫਾਰਮ ਜੁੜੇ ਹੋਏ ਹੈਗੇ ਸਾਰੇ ਠੀਕ ਠਾਕ ਹੋਵੋਗੇ, ਤੇ ਇਦਾਂ ਦੀ ਹੋਰ ਵੀਡੀਓ ਦੇਖਣ ਲਈ ਮਿੱਤਰੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਇਦਾਂ ਦੀ ਬਾਈ ਜੀ ਹੋਰ ਵੀਡੀਓ ਬਣਾਉਣ ਲਈ ਆਪਣਾ ਮੋਬਾਈਲ ਨੰਬਰ ਆ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ। ਜਿਹੜੇ ਕਿਸੇ ਵੀ ਨੂੰ ਲੋੜ ਹੋਈ ਇਦਾਂ ਦੀ ਹੋਰ ਵੀਡੀਓ ਬਣਾਉਣ ਲਈ ਆਪਣੇ ਨਾਲ ਸੰਪਰਕ ਕਰ ਸਕਦਾ ਹੈਗਾ। ਤੇ ਬਾਕੀ ਬਾਈ ਜੀ ਤੁਸੀਂ ਝੋਟੀ ਦੀ ਫੇਸ ਕੁਆਲਿਟੀ ਬਿਊਟੀ ਚੈੱਕ ਕਰ ਸਕਦੇ ਹੋਗੇ। ਤੇ ਆਪਾਂ ਹੁਣ ਗੱਲਬਾਤ ਕਰਦੇ ਹਾਂ ਮਾਲਕਾਂ ਨਾਲ, ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਮ ਆਪਣਾ?
ਗੁਰਦੀਪ ਸਿੰਘ ਆ ਬਈ, ਪਿੰਡ ਚੰਗੀਪਾ ਕਹਿ ਪਿੰਡ ਫੂਲ,
ਪਿੰਡ ਫੂਲ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਫੂਲ ਆ ਗਈ, ਰਤੀਆ ਮਹੱਲਾ।
ਰਤੀਆਂ ਵਾਲਾ ਮਹੱਲਾ ਵੱਜਦਾ ਬਈ ਆਪਣਾ।
ਤੇ ਬਾਈ ਮੋਬਾਈਲ ਨੰਬਰ ਬੋਲ ਦੀ ਆਪਣਾ।
ਹਾਂ, ਬਾਹਠ ਅੱਠ ਸੌ ਉਣੰਜਾ ਵੀਰੇ, ਜ਼ੀਰੋ ਛੱਬੀ ਇਕਤਾਲੀ।
ਬਾਹਠ ਅੱਠ ਸੌ ਉਣੰਜਾ ਜ਼ੀਰੋ ਛੱਬੀ ਇਕਤਾਲੀ। ਬਾਕੀ ਬਾਈ ਜੀ ਮਾਲਕਾਂ ਦਾ ਮੋਬਾਈਲ ਨੰਬਰ ਤੋਂ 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 ਸਕਰੀਨ ਤੇ ਚੱਲੀ ਜਾਂਦਾ ਹੋਊਗਾ, ਜਿਹੜੇ ਕਿਸੇ ਵੀ ਨੂੰ ਝੋਟੀ ਚੰਗੀ ਲੱਗਦੀ ਹੋਈ ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਈ ਗੱਲ ਕਰੀਏ ਝੋਟੀ ਦੀ ਆਪਣੀ ਉਮਰ ਦੀ, ਉਮਰ ਕਿੰਨੀ ਆ ਬਾਈ?
ਉਮਰ ਬਈ ਢਾਈ ਕੁ ਸਾਲਾਂ ਦੇ ਕਰੀਬ ਆ ਬਈ, ਇਹ ਆਪਣੇ ਘਰ ਦੀ ਜੰਪ ਵਾਲਾ ਵੀ।
ਠੀਕ ਆ, ਘਰ ਦੀ ਜੰਪ ਲਾਈ, ਢਾਈ ਸਾਲ ਦੀ ਉਮਰ ਹੈਗੀ।
ਹਾਂ, ਤੇ ਆਪਣੇ ਪਿੰਡ ਸਾਹਣ ਆ ਬਹੁਤ ਚੰਗਾ, ਉਹ ਸਾਹਣ ਦੀ ਕੱਟੀ ਆ ਬਈ।
ਠੀਕ ਆ ਬਾਈ ਜੀ। ਇਹ ਬਾਈ ਜੀ ਬਹੁਤ ਚੰਗਾ ਆਪਣੇ ਪਿੰਡ ਸਾਹਣ ਹੈਗਾ ਤੇ ਉਹ ਸਾਹਣ ਦੀ ਬਾਈ ਜੀ ਕੱਟੀ ਆ ਚੁੱਕੀ ਹੈਗੀ।
ਹਾਂ,
ਮਾਂ ਦੁੱਧ ਰਿਕਾਰਡ ਬਾਈ।
ਇਹਦੀ ਮਾਂ ਆਪਾਂ ਵੇਚਤੀ ਸੀ ਬਈ, ਚੌਦਾਂ ਕਿੱਲੋ ਆਪਣਾ ਚੋਇਆ ਵਾ ਘਰ ਦਾ।
ਠੀਕ ਆ ਬਾਈ, ਮਾਂ ਦਾ ਚੌਦਾਂ ਲੀਟਰ ਆਪਾਂ ਘਰੇ ਚੋਇਆ ਹੋਇਆ।
ਹਾਂ, ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਕੱਦ ਕਾਠ ਮਾਂ ਚੰਗਾ ਸੀ ਬਾਈ ਇਹਦਾ।
ਕੱਦ ਕਾਠ ਪੂਰਾ ਸੀ ਮਾਂ ਦਾ ਬਈ, ਇਹਦੇ ਨਾਲ ਉੱਚੀ ਸੀ, ਅਜੇ ਕੱਦ ਕਾਠ ਕਰੂਗੀ ਝੋਟੀ।
ਤੇ ਬਾਕੀ ਠੀਕ ਆ ਬਾਈ ਜੀ।
ਹਾਂ,
ਤੇ ਬਾਈ ਦੰਦੋਂ ਗੱਲ ਕਰੀਏ ਇਹਦੀ।
ਦੰਦ ਬਈ ਆਪਾਂ ਨੂੰ ਯਾਰ ਦੰਦਾਂ ਬਾਰੇ ਭੇਤ ਨਹੀਂ ਬਈ, ਜਿਹੜਾ ਵੀ ਆਊਗਾ ਦੇਖ ਪਰਖ ਕੇ ਲੈ ਜੂਗੀ।
ਠੀਕ ਆ ਬਾਈ, ਦੰਦੋਂ ਦੇ ਬਾਈ ਨੂੰ ਬਾਈ ਬਾਹਰ ਦਾ ਕੰਮ ਹੈ ਨਹੀਂ, ਘਰੇਲੂ ਬੰਦਾ ਬਾਈ, ਠੀਕ ਹੈ ਨਾ।
ਹਾਂ, ਘਰੇਲੂ ਬੰਦੇ ਆ, ਕੋਈ ਆਪਣਾ ਵਪਾਰ ਦਾ ਕੰਮ ਨਹੀਂ ਵੀਰੇ। ਹਾਂ, ਤੇ ਹਾਂ,
ਤੇ ਦੰਦੋਂ ਬਾਈ ਨੇ ਕਹਿੰਦਾ ਪੱਟ ਕੇ ਚੈੱਕ ਨਹੀਂ ਕੀਤੀ, ਬਾਕੀ ਨੌਲੇਜ ਹੈ ਨਹੀਂ ਗੀ ਬਾਈ ਨੂੰ। ਤੇ ਤੋਰ ਕੇ ਦਿਖਾ ਦੀ ਬਾਈ ਮਾੜੀ ਇੱਕ ਵਾਰੀ, ਠੀਕ ਹੈ ਨਾ ਬਾਈ ਜੀ। ਤੂੰ ਅਸਲ ਤੁਹਾਨੂੰ ਇੱਕ ਵਾਰੀ ਝੋਟੀ ਦਾ ਬਾਈ ਚੈੱਕ ਕਰਾਵਾਂਗੇ, ਥੋੜੀ ਕੈਮਰੇ ਤੋਂ ਬਾਈ ਆਪਣੇ ਨੂੰ ਡਰਦੀ ਹੈਗੀ, ਠੀਕ ਹੈ ਨਾ।
ਇੱਧਰ ਗਲੀ ਚ ਕੱਢ ਦੇ।
ਇੱਧਰ ਹੀ ਤੋਰਦਾ ਵੀ ਸਿੱਧਾ ਵੀ। ਤੇ ਬਾਕੀ ਬਾਈ ਜੀ ਤੁਸੀਂ ਝੋਟੀ ਥੋੜੀ ਡਰਦੀ ਆ ਮਿੱਤਰੋ, ਇੱਕ ਬਾਈ ਨੇ ਧਲਿਆਰਾ ਅੱਜ ਪਾਇਆ ਉਹ ਵੀਡੀਓ ਕਰਕੇ, ਠੀਕ ਹੈ ਨਾ। ਤੇ ਇੱਥੋਂ ਤੁਸੀਂ ਝੋ ਹੈ ਬਾਈ ਮੈਂ ਸੰਗਲ ਪਾਇਆ ਹੋਇਆ ਸੀਗਾ, ਠੀਕ ਆ ਬਾਈ ਜੀ।
ਇਹ ਧਲਿਆਰਾ ਵੀ ਅੱਜ ਹੀ ਪਾਇਆ ਬਈ, ਪਹਿਲਾਂ ਸੰਗਲ ਪਾਇਆ ਬਈ, ਧਲਿਆਰਾ ਵੀ ਅੱਜ ਹੀ ਪਾਇਆ।
ਤੇ ਹੁਣ ਬਾਈ ਮੋੜ ਲਾ ਬਾਈ ਤੁਸੀਂ, ਠੀਕ ਹੈ ਨਾ ਬਾਈ ਜੀ। ਇੱਕ ਬਾਈ ਜੀ ਬਾਈ ਬਾਈ ਦਾ ਹੱਥ ਦਾ ਕੰਮ ਹੈਗਾ। ਤੇ ਇੱਥੋਂ ਬਾਈ ਤੁਸੀਂ ਵੀ ਕੱਟੀ ਦੀ ਝੋਟੀ ਦੀ ਬੇਲ ਦੀ ਲੰਬਾਈ ਚੈੱਕ ਕਰ, ਥੋੜੀ ਕੈਮਰੇ ਡਰਦੀ ਹੈ ਬਾਈ ਜੀ, ਔਲ ਮੰਨਦੀ ਹੈਗੀ ਬਾਕੀ ਮੋਹਰੀ ਦੀ, ਠੀਕ ਹੈ ਨਾ ਬਾਈ। ਕੱਦ ਕਾਠ ਚੰਗਾ ਬਾਈ ਜੀ ਕਰਮ ਵਾਲੀ ਦਾ, ਮਾਲਕ ਕੋਲੇ ਖੜਿਆ ਦੀ ਅੰਦਾਜ਼ਾ ਕੱਦ ਦਾ ਲਗਾਈ ਸਕਦੇ ਹੋਗੇ, ਠੀਕ ਹੈ ਨਾ। ਮਾੜੀ ਲੰਮੀ ਵੀ ਬੇਲ ਦੀ ਖੜਮੀ ਦਿਖਾਈ ਲੈ ਜੀ ਮਿੱਤਰੋ। ਇੱਥੋਂ ਬਾਈ ਜੀ ਝੋਟੀ ਦੀ ਬੇਲ ਦੀ ਲੰਬਾਈ ਤੇ ਕੁਆਲਿਟੀ ਚੈੱਕ ਕਰ ਸਕਦੇ ਹੋ। ਉਹਨਾਂ ਰਿੰਗ ਸਿੰਘ ਲੱਗਿਆ ਹੋਇਆ ਹੈਗਾ, ਮੱਥਾ ਮੁੱਥਾ ਕਰਮ ਵਾਲੀ ਦਾ ਬਹੁਤ ਚੌੜਾ ਹੈਗਾ। ਫੇਸ ਬਿਊਟੀ ਦੀ ਗੱਲ ਕਰ ਲਈਏ ਝੋਟੀ 'ਚ ਕਿਸੇ ਪੱਖੋਂ ਬਾਈ ਜੀ ਕੋਈ ਕਮੀ ਨਹੀਂ ਗੀ, ਠੀਕ ਹੈ ਨਾ। ਬਾਕੀ ਬਾਈ ਜੀ ਜੇ ਆਪਾਂ ਇਹਦੀ ਗੱਲ ਕਰੀਏ ਮੁੱਲ ਵਾਲੀ,
ਮੁੱਲ ਬੜੀ ਬਾਈ ਫੋਨ ਤੇ ਕਰ ਲੈਣਗੇ ਬਾਈ।
ਫੋਨ ਤੇ ਕਰੋਗੇ ਬਾਈ ਜੀ?
ਹਾਂ।
ਤੇ ਮੋਬਾਈਲ ਨੰਬਰ ਆਪਣਾ ਇੱਕ ਵਾਰੀ ਫਿਰ ਤੋਂ ਬੋਲੀਏ ਤੇ ਥੋੜੀ ਕਹਾਣੀ।
ਬਾਹਠ ਅੱਠ ਸੌ ਉਣੰਜਾ ਵੀਰੇ।
ਬਾਹਠ ਅੱਠ ਸੌ ਉਣੰਜਾ ਜ਼ੀਰੋ ਛੱਬੀ ਇਕਤਾਲੀ।
ਜ਼ੀਰੋ ਛੱਬੀ ਇਕਤਾਲੀ।
ਬਾਕੀ ਬਾਈ ਜੀ ਮਾਲਕਾਂ ਦਾ ਮੋਬਾਈਲ ਨੰਬਰ ਤੁਹਾਡੇ ਤੋਂ ਸਕਰੀਨ ਤੇ ਚੱਲੀ ਜਾਂਦਾ ਹੋਊਗਾ।
ਹਾਂਜੀ। ਹਾਂ।
ਤੇ ਹੋਰ ਕੋਈ ਬਾਈ ਜੀ ਝੋਟੀ ਬਾਈ ਜੀ ਕੋਈ ਖਾਸੀਅਤ ਹੋਵੇ? ਠੰਡੀ ਸਾਊ ਸੀ ਪੂਰੀ ਅੱਜ ਬਾਈ?
ਖਾਸੀਅਤ ਤਾਂ ਬਈ ਠੰਡੀ ਸੀਲ ਪੂਰੀ ਹੈਗੀ।
ਹਾਂ ਬਾਈ।
ਤੇ ਬਾਕੀ ਘਰੇ ਆਉਣ ਜਾਣ ਕਰਕੇ ਫਰਕ ਪੈ ਜਾਂਦਾ ਨਾ ਵੀ, ਕੈਮਰੇ ਤੋਂ ਚੱਲਦੀ ਹੈ ਥੋੜੀ।
ਹਾਂ, ਕੈਮਰੇ ਤੋਂ ਹੀ ਡਰਦੀ ਹੈਗੀ।
ਹਾਂ, ਉਹ ਪੂਰੀ ਠੰਡੀ ਸੀਲ।
ਬਾਕੀ ਬਾਈ ਜੀ ਇਧਰ ਬਾਈ ਦਾ ਸਾਈਡ ਤੇ ਤੇ ਪੂਰੀ ਠੰਡੀ ਸੀ ਠੀਕ ਆ ਬਾਈ।
ਹਾਂ, ਇੱਕ ਐ ਠੰਡ ਕਰਕੇ ਨਵਾਈਆਂ ਧਵਾਈਆਂ ਨੀ। ਨਹੀਂ, ਹਾਂ, ਨਹੀਂ ਪਿੰਡ ਤੇ ਤੇਲ ਮਾਰ ਦਿੰਦੇ ਆ ਵਿੱਚ ਲੋਕ ਨਵਾ ਧਵਾ ਕੇ।
ਇੱਕ ਬਾਈ ਹਾਂਜੀ ਬਾਈ ਜੀ, ਇੱਕ ਨਮਾਈ ਨਮਾਈ ਨੂੰ ਹੀ ਹੈ ਨੀ। ਹਾਂ, ਬਾਕੀ ਬਈ ਘਰੇ ਘਰੋਂ ਵੀਰ ਆਪਣੇ ਆਈ ਹੁੰਦਾਗਾ, ਠੀਕ ਹੈ।
ਹਾਂ, ਜਿਵੇਂ ਖੜੀ ਸੀ ਆਪਾਂ ਉਵੇਂ ਦਿਖਾਤੀ ਬਈ।
ਥੋੜੀ ਜਿਵੇਂ ਖੜੀ ਸੀ ਬਾਈ, ਆਪਾਂ ਉਹ ਵੀਡੀਓ ਰਿਕਾਰਡ ਕੀਤੀ ਹੈਗੀ। ਥੋੜੀ ਬਈ ਬਗਾਨੇ ਬੰਦੇ ਉੱਪਰੇ ਬੰਦੇ ਥੋੜਾ ਜਿਹਾ ਡਰਦੀ ਹੈਗੀ, ਪਰ ਉਹ ਠੰਡੀ ਸਾਊ ਸੀ ਬਾਈ ਜੀ ਪੂਰੀ ਹੈਗੀ, ਠੀਕ ਹੈ ਨਾ।
ਹਾਂ।
ਜੇ ਆਪਾਂ ਪਾਸੇ ਹੋਈਏ ਬਾਈ, ਝੋਟੀ ਸ਼ਾਂਤੀ ਨਾਲ ਸ਼ਾਂਤੀ ਨਾਲ ਖੜੀ ਹੈਗੀ, ਠੀਕ ਹੈ ਨਾ।
ਹੂੰ
ਤੇ ਬਾਕੀ ਨਮਾਈ ਧਵਾਈ ਹੈ ਨੀ ਬਾਈ ਜੀ, ਕਿਉਂਕਿ ਬਾਈ ਜੀ ਠੰਡਾ ਟਾਈਮ ਹੈਗਾ ਬਾਈ।
ਹੂੰ।
ਇੱਕ ਆਪਾਂ ਤੁਹਾਨੂੰ ਠੀਕ ਆ ਬਾਈ ਜੀ, ਇੱਕ ਆਪਾਂ ਚੀਜ਼ ਹੋਰ ਦੱਸ ਦਈਏ ਬਾਈ ਜੀ, ਜਿਹੜੀ ਬਾਈ ਜੀ ਆਹ ਚੀਜ਼ ਹੈਗੀ ਇਹ ਫੀਡ।
ਇਹ ਦੋਨੇ ਪਾਸੇ ਆ ਬਈ, ਇਹ ਨਾ ਕੋਈ ਨੁਕਸ ਨਹੀਂ ਹੈਗਾ ਬਈ, ਇਹ ਨਾ ਪੁੜੇ ਬਣਦੇ ਹੁੰਦੇ ਆ ਜਦੋਂ ਪਸ਼ੂ ਦੇ।
ਹਾਂ ਬਾਈ, ਇਹ ਬਾਈ ਨੁਕਸ ਨਹੀਂ ਬਾਈ ਜੀ। ਹਾਂ ਬਾਈ, ਇਹ ਬਾਈ ਪੁੜੇ ਬੰਦੇ ਹੁੰਦੇ ਝੋਟੀ ਦੇ ਬਾਈ, ਕਿਉਂਕਿ ਝੋਟੀ ਬਾਈ ਜੀ ਠੀਕ ਆ ਬਾਲ ਹੀ ਉੱਠੇ ਆ ਬਾਈ, ਬਾਕੀ ਹੋਰ ਕੋਈ ਝੋਟੀ ਦੀ ਕਮੀ ਪੇਸ਼ੀ ਨਹੀਂ, ਗੰਢ ਗੁੰਡ ਵਾਲੀ ਬਾਈ ਗੱਲ ਕੋਈ ਨਹੀਂ ਇਹ ਦੋਨੇ ਪਾਸੇ ਆ ਬਾਈ ਜੀ।
ਹਾਂ, ਤੇ ਦੋਨੇ ਪਾਸੇ ਹੀ ਹੈ ਬਈ।
ਜੇ ਕਿਸੇ ਵੀ ਨੂੰ ਕੋਈ ਸ਼ੱਕ ਵਾਲੀ ਗੱਲ ਹੈ ਨਹੀਂ ਬਾਈ ਇਹਦੀ ਕੋਈ, ਪਰ ਜੇ ਵਰਗੀ ਕੋਈ ਵੀਡੀਓ 'ਚ ਬਾਈ ਥੋੜਾ ਜ਼ਿਆਦਾ ਲੱਗਦਾਗਾ।
ਹਾਂ, ਬਾਕੀ ਆਪਣੀ ਸੇਵਾ ਪਾਣੀ ਵੀ ਦੇਖ ਲਓ, ਤੁਹਾਡੇ ਸਾਹਮਣੇ ਆ ਬਈ, ਕੋਈ ਆਪਣੇ ਜ਼ਮੀਨ ਜਾਇਦਾਦ ਤਾਂ ਹੈ ਨਹੀਂ ਦੇਖੋ।
ਬਾਕੀ ਬਾਈ
ਤੇ ਹਾਂ, ਤੇ ਜੇ ਕੋਈ ਚਾਰ ਚੂਰ ਵਾਲੇ ਘਰੇ ਵਗ ਗਈ ਬਈ ਵਧੀਆ।
ਤੂੜੀ ਦੀ ਪਾਲਦੇ ਆ ਬਈ ਪਸ਼ੂ ਥੋੜਾ। ਹਾਂ, ਰਾਜੀ ਹੋ ਜੂ ਬਈ ਝੋਟੀ, ਝੋਟੀ ਦਾ ਫਰਕ ਪੈ ਜੂਗਾ।
ਹਾਂ ਹਾਂ।
ਤੇ ਜਿਹੜੇ ਕਿਸੇ ਵੀ ਨੂੰ ਬਾਈ ਠੀਕ ਆ ਬਾਈ, ਬਾਕੀ ਚੰਗਾ ਪਾਊਡਰ ਪਾ ਕੇ ਝੋਟੀ ਬਾਈ ਜੀ ਟੀਕਾ ਪਾ ਲੂਗੀ ਬਾਹਲਾ ਬਾਈ, ਕੋਈ ਨਾ ਥੋੜਾ ਡਰਦੀ ਕਰਨ ਵਾਲੀ। ਤੇ ਬਾਈ ਜੇ ਕੋਈ ਸੇਵਾ ਵਾਲਾ ਵੀਰ ਲੈ ਗਿਆ, ਝੋਟੀ ਨੇ ਬਹੁਤ ਜਾ ਕੇ ਚੰਗੀ ਟੌਪ ਦੀ ਮੱਝ ਬਣ ਜਾਣਾ ਇਹਨੇ। ਤੇ ਇੱਕ ਫੀਡ ਦਾ ਕੱਟਾ ਚਾਰੇਗਾ ਤੇ ਇੱਕ ਪਾਊਡਰ ਚਾਰੇਗਾ ਝੋਟੀ ਨੇ ਬਾਈ ਜੀ, ਬਹੁਤ ਚੰਗੀ ਟੌਪ ਦੀ ਕੁਆਲਿਟੀ ਦੀ ਝੋਟੀ ਬਣ ਜੂਗੀ। ਤਾਂ ਜਿਹੜੇ ਕਿਸੇ ਵੀਰ ਨੂੰ ਬਾਈ ਲੋੜ ਹੋਈ ਝੋਟੀ ਖਰੀਦਣ, ਝੋਟੀ ਚੰਗੀ ਲੱਗੀ ਹੋਵੇ, ਮਾਲਕ ਦਾ ਮੋਬਾਈਲ ਨੰਬਰ ਸਕਰੀਨ ਚੱਲੀ ਜਾਂਦਾ ਹੈਗਾ ਤੇ ਮੁੱਲ ਵਾਲੀ ਬਾਈ ਜੀ ਫੋਨ ਤੇ ਕਰਨਗੇ, ਠੀਕ ਹੈ ਨਾ। ਤੇ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਮਾਲਕਾਂ ਦਾ ਸੰਪਰਕ ਕਰ ਸਕਦੇ ਝੋਟੀ ਖਰੀਦਣੀ। ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ। ਤਾਂ ਧੰਨਵਾਦ ਸਾਰੇ ਵੀਰਾਂ ਦਾ।